ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦਾ ਕਿ ਜਿੰਨੇ ਵੀ ਜੋਧਪੁਰੀ ਮੇਰੇ ਭਰਾ ਵੀਰ ਨੇ ਉੱਨੀ ਸੌ ਚੁਰਾਸੀ ਵਾਲੇ ਤੇ ਧਰਮੀ ਫੌਜੀ, ਜਿਨ੍ਹਾਂ ਤੇ ਕਿਸੇ ਨਾ ਕਿਸੇ ਕਾਰਨ ਕੋਈ ਨਾ ਕੋਈ ਚਲੋ ਕੇਸ ਰਹਿ ਗਿਆ ਹੋਊਗਾ, ਨਾ ਹੋਇਆ ਹੋਊਗਾ, ਉਹਨਾਂ ਦੇ ਸੰਬੰਧ ਵਿੱਚ ਮੈਂ ਮੰਗ ਪੱਤਰ ਦਿੱਤਾ ਸੀ ਪ੍ਰਧਾਨ ਸਾਹਿਬ ਨੂੰ ਵੀ। ਔਰ ਮੈਂ ਧਾਮੀ ਸਾਹਿਬ ਦਾ ਧੰਨਵਾਦ ਕਰਦਾ, ਇਹਨਾਂ ਨੇ ਹਰ ਵਕਤ ਜੋਧਪੁਰੀਆਂ ਦੇ ਹੱਕ ਦੀ ਗੱਲ ਕੀਤੀ ਔਰ ਨਿਆਂ ਕੀਤਾ। ਮੰਨਦਾ ਕਿ ਚਲੋ ਪਰਿਵਾਰ 'ਚ ਇੱਕ ਨਾ ਇੱਕ ਦੋ ਇਹੋ ਜਿਹੇ ਜੀ ਹੁੰਦੇ, ਕਿਸੇ ਨਾ ਕਿਸੇ ਕਾਰਨ ਕਰਕੇ ਕੋਈ ਉੱਨੀ ਇੱਕੀ ਦੀ ਗੱਲ ਹੋ ਜਾਂਦੀ, ਪਰ ਧਾਮੀ ਸਾਹਿਬ ਨੇ ਬੜੇ ਚੰਗੇ ਤਰੀਕੇ ਦੇ ਨਾਲ ਜੋਧਪੁਰੀਆਂ ਦੇ ਮਸਲੇ ਹੱਲ ਕੀਤੇ। ਜਦੋਂ ਅਸੀਂ ਜੋਧਪੁਰ ਜੇਲ੍ਹ ਦੇ ਵਿੱਚ ਸੀ, ਉਦੋਂ ਵੀ ਧਾਮੀ ਸਾਹਿਬ ਨੇ ਜਿਹੜੇ ਉਹ ਜੋਧਪੁਰੀਆਂ ਦੇ ਕੇਸ ਲੜੇ ਸੀ। ਮੈਂ ਇਸ ਕਰਕੇ ਧਾਮੀ ਸਾਹਿਬ ਦਾ ਬਾਰ-ਬਾਰ ਧੰਨਵਾਦ ਕਰਦਾ। ਬਹੁਤ ਵਧੀਆ ਧਾਮੀ ਸਾਹਿਬ ਨੇ ਬੜੇ ਚੰਗੇ ਤਰੀਕੇ ਨਾਲ ਗੱਲ ਸੁਣੀ ਆ ਔਰ ਮਦਦ ਵੀ ਕਰਦੇ ਆ। ਦੂਸਰੀ ਗੱਲ ਇਹ ਆ ਕਿ ਸ਼੍ਰੋਮਣੀ ਅਕਾਲੀ ਦਲ ਆਉਣ ਵਾਲੇ ਸਮੇਂ ਦੇ ਵਿੱਚ ਬੜੀ ਚੰਗੀ ਤਰ੍ਹਾਂ, ਬਹੁਤ ਚੰਗੀ ਭੂਮਿਕਾ ਨਿਭਾ ਕੇ ਔਰ ਮਜ਼ਬੂਤੀ ਨਾਲ ਅਗਾਂਹ ਵਧੇਗਾ। ਜਿੰਨੇ ਵੀ ਸਾਡੇ ਜੋਧਪੁਰੀਆਂ ਦੇ ਪਰਿਵਾਰ ਨੇ, ਉਹਨਾਂ ਨੂੰ ਮੈਂ ਸਾਰਿਆਂ ਨੂੰ ਇਕੱਠਿਆਂ ਕਰਕੇ ਯਤਨ ਕਰਾਂਗਾ ਕਿ ਉਹਨਾਂ ਦੇ ਜਿਹੜੇ ਮਸਲੇ ਹੱਲ ਕਰਵਾਏ ਜਾਣ ਕੇ ਪ੍ਰਧਾਨ ਸਾਹਿਬ ਨੂੰ ਮਿਲ ਕੇ ਤੇ ਅ, ਸਰਦਾਰ ਗੁਲਜ਼ਾਰ ਸਿੰਘ ਰਣੀਕੇ ਸਾਹਿਬ ਨੂੰ ਮਿਲ ਕੇ। ਤੇ ਇੱਕ ਅਸੀਂ ਮੁਹਿੰਮ ਚਲਾਉਣ ਲੱਗੇ ਹਾਂ, ਜਿਹੜੇ ਕਿ ਪਬਲਿਕ ਦੇ ਨਾਲ ਸੰਪਰਕ ਕੀਤਾ ਜਾਏ। ਹਰ ਘਰ ਦੇ ਵਿੱਚ ਸਿਰਫ ਦਸ ਮਿੰਟ ਦਾ ਟਾਈਮ ਲੈਣਾ, ਦਸ ਮਿੰਟ ਦੇ ਵਿੱਚ ਉਸ ਪਰਿਵਾਰ ਨੂੰ ਸਾਰੇ ਅਕਾਲੀ ਦਲ ਦੀ ਪ੍ਰਾਪਤੀ ਬਾਰੇ ਦੱਸਣਾ। ਜੇ ਆਪਾਂ ਰੋਜ਼ ਦਾ ਇੱਕ ਘਰ ਨੂੰ ਦਸ ਮਿੰਟ ਟਾਈਮ ਦੇ ਕੇ ਦਸ ਘਰ ਰੋਜ਼ ਦੇ ਲੈ ਕੇ ਤੁਰੀਏ, ਤੇ ਉਹ ਜਿਹੜੇ ਦਸ ਪਰਿਵਾਰ ਨੇ ਉਹ ਅਕਾਲੀ ਦਲ ਦੇ ਨਾਲ ਜੁੜਦੇ ਨੇ, ਲਾਮਬੰਦ ਹੁੰਦੇ, ਲੋਕਾਂ ਦੇ ਮਸਲੇ ਹੱਲ ਕਰਾਉਣੇ ਹੋਣੇ ਤੇ ਪਾਰਟੀ ਦੇ ਨਾਲ ਨੂੰ। ਔਰ ਅਕਾਲੀ ਦਲ ਦਾ ਕੋਈ ਵੀ ਕਿਸੇ ਵੀ ਪਾਰਟ ਕੋਈ ਵੀ ਪਾਰਟੀ ਹੋਵੇ, ਕੰਮ ਕਦੀ ਕਿਸੇ ਦਾ ਰੁਕਦਾ ਨਹੀਂ। ਔਰ ਮੈਂ ਉਹਨਾਂ ਗਰੀਬ ਵਰਗ ਆਪਣੇ ਭਰਾਵਾਂ ਨੂੰ ਬੇਨਤੀ ਕਰਦਾ ਕਿ ਭਾਈ ਤਗੜੇ ਹੋ ਜੋ ਆਉਣ ਵਾਲੀ ਜਿਮਨੀ ਚੋਣਾਂ ਦੇ ਵਿੱਚ, ਤੇ ਤਿਆਰੀ ਕਰੀਏ ਆਪਾਂ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਵਿੱਚ ਅਕਾਲੀ ਦਲ ਦੀ ਸਰਕਾਰ ਬਣਾਉਣ ਵਾਸਤੇ। ਬਾਦਲ ਸਾਹਿਬ ਦੇ ਹੱਥ ਮਜ਼ਬੂਤ ਕਰੀਏ, ਅਕਾਲੀ ਦਲ ਨੂੰ ਮਜ਼ਬੂਤ ਕਰੀਏ। ਔਰ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਲੈਕਸ਼ਨ ਆ ਰਹੀ ਆ ਇਸ ਮਹੀਨੇ ਤੀਹ ਤੀਹ ਤਰੀਕ ਤੱਕ, ਇਕੱਤੀ ਤਰੀਕ ਤੱਕ, ਜਿਹੜੀ ਤੀਹ ਤੱਕ ਇਹ ਵੋਟਾਂ ਬਣਨੀਆਂ, ਤਗੜੇ ਹੋ ਕੇ ਬਣਾ ਲਓ। ਜਿੱਥੇ ਜਿੱਥੇ ਵੀ ਜ- ਵੋਟ ਬਣਦੀ ਆ, ਤਗੜੇ ਹੋ ਕੇ ਬਣਾਈਏ। ਔਰ ਇਹ ਨਾ ਸੋਚਿਓ ਕਿ ਮੈਂ ਫਲਾਣੇ ਨੂੰ ਮਿਲਿਆ ਤੇ ਮੇਰੀ ਗੱਲ ਨਹੀਂ ਸੁਣੀ।
ਜਾਂ ਭਲਾ ਕੋਈ ਵੀ ਉੱਨੀ ਇੱਕੀ ਦਾ ਕਿਸੇ ਦੇ ਨਾਲ ਤੁਹਾਡਾ ਮਨ ਮੁਟਾਵ ਹੁੰਦਾ ਹੀ ਹੋ ਹੀ ਜਾਂਦਾ ਨਾ ਕਿ ਮੈਂ ਫਲਾਣੇ ਨੂੰ ਮਿਲਿਆ ਜਾਂ ਉਹਨੇ ਨਹੀਂ ਮੇਰੀ ਸੁਣਵਾਈ ਕੀਤੀ, ਜਾਂ ਕੋਈ ਵੀ ਦਰਜਾ ਬਦਰਜਾ ਜਿਹੜੇ ਬੰਦੇ ਨੇ ਆਪਣੇ ਅਕਾਲੀ ਦਲ ਦੇ ਵਿੱਚ ਮੈਂਬਰ ਲਾ ਲਓ, ਸ਼੍ਰੋਮਣੀ ਕਮੇਟੀ ਜਾਂ ਹਲਕਾ ਇੰਚਾਰਜ, ਕਿਸੇ ਨੇ ਵੀ ਜੋ ਕਿ ਕਿਸੇ ਦਾ ਕੰਮ ਨਹੀਂ ਹੁੰਦਾ, ਕੋਈ ਗੱਲਾਂ ਹੋ ਜਾਂਦੀਆਂ, ਸਾਰੇ ਕੰਮ ਨਹੀਂ ਹੁੰਦੇ, ਇੱਕ ਅੱਧਾ ਰਹਿ ਵੀ ਜਾਂਦਾ। ਪਰ ਇਸ ਚੀਜ਼ ਵੱਲ ਧਿਆਨ ਨਾ ਦਿਓ, ਤਗੜੇ ਹੋ ਕੇ ਕੰਮ ਆਪਾਂ ਕਰੀਏ, ਦੋ ਹਜ਼ਾਰ ਸਤਾਈ ਦੀ ਤਿਆਰੀ ਕਰੀਏ। ਤੇ ਮੈਂ ਜੋਧਪੁਰੀ ਵੀਰਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਤਗੜੇ ਹੋ ਕੇ ਅਕਾਲੀ ਦਲ ਦਾ ਸਾਥ ਦਿਓ। ਬਾਦਲ ਅਕਾਲੀ ਦਲ ਨੇ ਬਹੁਤ ਕੁਝ ਦਿੱਤਾ ਵਾ। ਮੈਂ ਫਿਰ ਦੁਬਾਰਾ ਬਾਰ-ਬਾਰ ਨਾ ਵੀਡੀਓ ਪਾਉਂਦਾ ਚੰਗਾ ਲੱਗਦਾ ਤੇ ਨਾ ਮੈਂ ਤੁਹਾਨੂੰ ਕਹਿੰਦਾ ਹੀ ਚੰਗਾ ਲੱਗਦਾ। ਪਰਮਿਟ ਸਰਕਾਰ ਨੇ ਦਿੱਤੇ ਜੋਧਪੁਰੀਆਂ ਨੂੰ, ਦੁਕਾਨਾਂ ਦਿੱਤੀਆਂ, ਪੈਸੇ ਦਿੱਤੇ ਆ, ਚੌਦਾਂ ਚੌਦਾਂ ਲੱਖ ਮਾਫ ਕੀਤਾ, ਮਤਲਬ ਹਰ ਇੱਕ ਪੱਖੋਂ। ਔਰ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਪੰਜਾਬ ਦੇ ਮੁੱਖ ਮੰਤਰੀ ਸੀ, ਉਦੋਂ ਸਾਰੇ ਜੋਧਪੁਰੀਏ ਇਕੱਠੇ ਹੋ ਕੇ ਤੇ ਚੰਡੀਗੜ੍ਹ ਜਾਂਦੇ ਹੁੰਦੇ ਸੀ। ਇਸ ਗੱਲ ਤੋਂ ਮੁਨਕਰ ਨਹੀਂ ਹੋ ਸਕਦੇ। ਕੋਈ ਜੋਧਪੁਰੀ ਇਹ ਨਹੀਂ ਕਹੂਗਾ ਕਿ ਮੈਂ ਬਾਦਲ ਸਾਹਿਬ ਕੋਲ ਨਹੀਂ ਗਿਆ ਜਾਂ ਮੈਂ ਕੰਮ ਨਹੀਂ ਲਿਆ। ਕੰਮ ਸਾਰਿਆਂ ਨੇ ਲਏ ਆ ਔਰ ਨੌਕਰੀਆਂ ਵੀ ਲਈਆਂ। ਜੇ ਕੋਈ ਰਹਿ ਗਿਆ ਤੇ ਉਹ ਮੇਰੇ ਵਰਗਾ ਰਹਿ ਗਿਆ। ਤਾਂ ਚਲੋ ਹੁਣ ਵੀ ਕਿਰਪਾ ਗੁਰੂ ਰਾਮਦਾਸ ਦੀ, ਹੁਣ ਵੀ ਬਾਦਲ ਸਾਹਿਬ ਦੇ ਕੋਲ, ਸਰਦਾਰ ਗੁਲਜ਼ਾਰ ਸਿੰਘ ਰਣੀਕੇ ਸਾਹਿਬ ਦੇ ਕੋਲੋਂ ਕੰਮ ਲਈਦੇ ਆ, ਕਰਦੇ ਨੇ ਉਹ। ਤੇ ਕਹਿਣ ਦਾ ਭਾਵ ਇਹ ਹੈ ਕਿ ਆਪਾਂ ਕੰਮ ਲਿਆ ਅਕਾਲੀ ਦਲ ਕੋ। ਅਕਾਲੀ ਦਲ ਦੇ ਪ੍ਰਧਾਨ ਸੀ ਉਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਮੁੱਖ ਮੰਤਰੀ ਵੀ ਸੀ ਜਦੋਂ ਉਹਨਾਂ ਦੀ ਸਰਕਾਰ ਸੀ। ਉਸ ਸਮੇਂ ਬਹੁਤ ਕੰਮ ਲਏ ਨੇ ਜੋਧਪੁਰੀਆਂ ਨੇ, ਔਰ ਹਰ ਵਾਰੀ ਉਹ ਇਕੱਠੇ ਹੋ ਕੇ ਪੰਜ ਸੱਤ ਤੇ ਚੰਡੀਗੜ੍ਹ ਚਲ ਜਾਂਦੇ ਸੀ, ਬਾਦਲ ਸਾਹਿਬ ਆਹ ਕੰਮ ਕਰਦੇ ਹੋ, ਬਾਦਲ ਸਾਹਿਬ ਉਹ ਕੰਮ ਕਰਦੇ ਹੋ। ਅੱਜ ਜੋਧਪੁਰੀਆਂ ਨੂੰ ਚਾਹੀਦਾ ਕਿ ਅਕਾਲੀ ਦਲ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖਲੋਣ ਤੇ ਕੰਮ ਵੀ ਹੈ ਕਿ ਹੁਣ ਕਮੇਟੀ ਦੀ ਨੌਕਰੀਆਂ ਕਰਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹ ਬੰਦਾ ਭੱਜੇ, ਉਹ ਬੰਦਾ ਵਿਰੋਧਤਾ ਕਰੇ ਜਿਹਨੇ ਕੁਛ ਨਹੀਂ ਲਿਆ। ਔਰ ਕਈ ਸਾਡੇ ਵੀਰ ਆਮ ਵੱਲ ਭੱਜੇ ਫਿਰਦੇ ਆ, ਕਈ ਕਿਸੇ ਪਾਰਟੀ ਵੱਲ ਭੱਜੇ ਆ। ਮੈਂ ਕਹਿੰਦਾ ਕਿ ਆ ਜਾਓ ਆਪਣੇ ਘਰ, ਆ ਜਾਓ, ਘਰ ਵਾਪਸੀ ਕਰੋ ਤੇ ਤਗੜੇ ਹੋ ਕੇ ਆਪਾਂ ਹੱਲਾ ਮਾਰੀਏ। ਔਰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਜੋ ਦਾਸ ਨੂੰ ਜ਼ਿੰਮੇਵਾਰੀ ਮਿਲੀ ਆ, ਨੁਮਾਇੰਦਗੀ ਮਿਲੀ ਆ, ਔਰ ਸਰਦਾਰ ਸਾਬਕਾ ਕੈਬਨਿਟ ਮੰਤਰੀ ਸਰਦਾਰ ਗੁਲਜ਼ਾਰ ਸਿੰਘ ਰਾਣੀਕੇ ਸਾਹਿਬ ਦੇ ਵੱਲੋਂ ਸੌਂਪੀ ਗਈ ਜਿਹੜੀ ਜ਼ਿੰਮੇਵਾਰੀ ਆ, ਅਧਿਕਾਰ ਨੇ, ਉਹਨਾਂ ਦੀ ਵਰਤੋਂ ਕਰਦੇ ਹੋਏ ਦਾਸ ਵੱਲੋਂ ਇੱਕ ਪਬਲਿਕ ਸੰਪਰਕ ਮੁਹਿੰਮ ਚਾਲੂ ਕੀਤੀ ਜਾ ਰਹੀ ਕਿ ਦਸ ਕੁ ਪਰਿਵਾਰ ਰੋਜ਼ ਦਸ ਕੁ ਘਰਾਂ ਦੇ ਵਿੱਚ ਜਾ ਕੇ ਤੇ ਉਹਨਾਂ ਨਾਲ ਦਸ ਦਸ ਮਿੰਟ ਬਹਿ ਕੇ ਤੇ ਵਿਚਾਰ ਵਟਾਂਦਰਾ ਕਰਾਂਗੇ, ਨਾਲੇ ਪਾਰਟੀ ਦੀਆਂ ਪ੍ਰਾਪਤੀਆਂ ਬਾਰੇ ਦੱਸਾਂਗੇ ਉਹਨਾਂ ਨੂੰ, ਤੇ ਦੂਸਰੇ ਜਿਹੜੇ ਉਹਨਾਂ ਦੇ ਛੋਟੇ-ਮੋਟੇ ਕੰਮ ਨੇ, ਆਮ ਕੰਮ ਨੇ, ਉਹ ਕੰਮ ਕਰਵਾਵਾਂਗੇ ਔਰ ਅਕਾਲੀ ਦਲ ਦੇ ਹੱਕ ਵਿੱਚ ਲਾਮਬੰਦ ਕਰਾਂਗੇ। ਤੇ ਦੂਸਰੀ ਮੈਂ ਗੱਲ ਕਰਨਾ ਚਾਹੁੰਦਾ ਕਿ ਜਿਹੜੇ ਬਾਗੀ ਧੜਾ ਵਾ, ਇਹਨਾਂ ਵੱਲੋਂ ਜਿਹੜੀ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਚਲਾਈ ਗਈ ਹੈ, ਇਹ ਉਹ ਲੋਕ ਨੇ ਜਿਨ੍ਹਾਂ ਨੇ ਸੱਤਾ ਦਾ ਆਨੰਦ ਮਾਣਿਆ। ਬਾਦਲ ਸਾਹਿਬ ਕੋਲੋਂ ਬਹੁਤ ਕੰਮ ਲਏ ਇਹਨਾਂ ਨੇ ਔਰ ਇਹ ਅਕਿਰਤਘਣ ਨੇ, ਔਰ ਅਕਿਰਤਘਣਾਂ ਦੇ ਮਗਰ ਨਾ ਲੱਗਿਓ। ਇਹਨਾਂ ਨੇ ਕਈ ਤਰ੍ਹਾਂ ਦੇ ਝੂਠੇ ਜਿਹੜੇ ਲੋਕਾਂ ਨੂੰ ਸੁਪਨੇ ਵਿਖਾਉਣੇ ਆ, ਲਾਲਚ ਦੇਣੇ ਆ। ਔਰ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਕਿ ਆਉਣ ਵਾਲਾ ਜਿਹੜਾ ਸਮਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ, ਕਿਉਂਕਿ ਲੋਕਾਂ ਨੇ ਵੇਖ ਲਿਆ, ਕਾਂਗਰਸ ਦਾ ਵੇਖ ਲਿਆ, ਆਮ ਦਾ ਵੇਖ ਲਿਆ, ਹੁਣ ਲੋਕਾਂ ਨੂੰ ਸਿਵਾਏ ਸ਼੍ਰੋਮਣੀ ਅਕਾਲੀ ਦਲ ਤੋਂ ਹੋਰ ਕਿਸੇ ਦੀ ਆਸ ਹੈ ਨਹੀਂ ਗੀ। ਲੋਕ ਜਾਣਦੇ ਨੇ ਕਿ ਜਿੰਨੀਆਂ ਸਕੀਮਾਂ, ਜਿੰਨੇ ਸਹੂਲਤਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਦਿੱਤੀਆਂ, ਹੋਰ ਕਿਸੇ ਨੇ ਦਿੱਤੀਆਂ ਨਹੀਂ, ਨਾ ਕੋਈ ਦੇ ਹੀ ਸਕਦਾ, ਨਾ ਇਹ ਗੱਲ ਬਣਨੀ ਹੈ। ਸੋ ਇਸ ਕਰਕੇ ਆਪਾਂ ਜੀ ਕੋਈ ਗਲਤੀ ਨਾ ਕਰੀਏ, ਜੋ ਪਿੱਛੇ ਗਲਤੀਆਂ ਕੀਤੀਆਂ ਉਹਨੂੰ ਸੁਧਾਰੀਏ, ਔਰ ਉਹਨੂੰ ਸੁਧਾਰਨ ਦਾ ਤਰੀਕਾ ਇੱਕੋ ਹੀ ਆ ਕਿ ਆਪੋ ਆਪਣੇ ਭੈਣ ਭਰਾ, ਸਾਕ ਸੰਬੰਧੀ ਜਿਹੜੇ ਹੈਗੇ ਨੇ ਰਿਸ਼ਤੇਦਾਰ, ਆਪਾਂ ਆਉਂਦੇ ਜਾਂਦੇ ਰੋਜ਼ ਹਜ਼ਾਰਾਂ ਨੂੰ ਮਿਲਦੇ ਆ ਬੰਦਿਆਂ ਨੂੰ, ਉਹਨਾਂ ਨੂੰ ਕਿਤੇ ਨਾ ਕਿਤੇ ਦੋ ਮਿੰਟ ਦਾ ਟਾਈਮ ਦੇ ਕੇ ਉਹਨਾਂ ਨੂੰ ਸਮਝਾਈਏ ਕਿ ਸਾਡੀ ਮਤਲਬ ਪੰਥਕ ਪਾਰਟੀ ਜਿਹੜੀ ਆ, ਮਾਂ ਬੋਲੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਬਾਦਲ, ਉਹਨਾਂ ਨੇ ਪੰਜਾਬ ਵਾਸਤੇ ਕੀ ਕੁਛ ਨਹੀਂ ਕੀਤਾ, ਸਭ ਕੁਝ ਕੀਤਾ। ਔਰ ਮੈਂ ਪਹਿਲੋਂ ਵੀ ਇੱਕ ਵਾਰੀ ਬੇਨਤੀ ਕੀਤੀ ਸੀ ਕਿ ਜਿਹੜੀ ਉੱਨੀ ਸੌ ਚੁਰਾਸੀ ਦੀ ਯਾਦਗਾਰ ਸੀ ਸ਼ਹੀਦਾਂ ਸਿੰਘਾਂ ਦੀ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬਣਾਈ, ਸਭ ਤੋਂ ਵੱਡੀ ਦੇਣ ਜੇ ਉਹ ਰਹਿੰਦੀ ਦੁਨੀਆ ਤੱਕ ਨਾਂ ਰਹਿਣਾ। ਔਰ ਉਹਦੀ ਜਦੋਂ ਉਹਨਾਂ ਨੇ ਯਾਦਗਾਰ ਬਣਾਈ, ਉਦੋਂ ਦੀ ਚੜ੍ਹੋ ਖਾਤੀ ਦੇ ਕਰਕੇ ਲੋਕ ਜਾਂ ਸਿਆਸੀ ਪਾਰਟੀਆਂ, ਏਜੰਸੀਆਂ ਜਿਹੜੀਆਂ ਹੱਥ ਧੋ ਕੇ ਅਕਾਲੀ ਦਲ ਦੇ ਮਗਰ ਪੈ ਗਈਆਂ। ਤੇ ਆਪਾਂ ਆਪਣੇ ਦੀ ਪਛਾਣ ਕਰੀਏ ਔਰ ਅਕਾਲੀ ਦਲ ਨੂੰ ਮਜ਼ਬੂਤ ਕਰਨ ਵਾਸਤੇ ਜਿਹੜੀ ਮੈਂ ਮੁਹਿੰਮ ਸ਼ੁਰੂ ਕਰ ਰਿਹਾ, ਕੀਤੀ ਹੈ, ਉਹ ਰੋਜ਼ ਦੋ ਚਾਰ ਪੰਜ ਪਰਿਵਾਰਾਂ ਦੇ ਨਾਲ ਸਿਰਫ ਦਸ ਮਿੰਟ, ਘੜੀ ਤੇ ਦਸ ਮਿੰਟ ਬੈਠ ਕੇ ਉਹਨਾਂ ਨਾਲ ਵਿਚਾਰ ਕਰੀਏ, ਔਰ ਤੁਸੀਂ ਵੀ ਕਰੋ, ਸਾਰਿਆਂ ਨੂੰ ਜੋੜੋ। ਇਹ ਇਹਦਾ ਜਿਹੜਾ ਸਭ ਤੋਂ ਵੱਡਾ ਬੈਨੀਫਿਟ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਦੇ ਵਿੱਚ ਹੋਊਗਾ। ਤੁਸੀਂ ਇੱਕ ਹਜੂਮ ਇਕੱਠਾ ਕਰੋ, ਲੋਕਾਂ ਨੂੰ ਗੰਢੋ, ਲੋਕਾਂ ਦੇ ਕੰਮ ਕਰਾਓ।
ਜਿੰਨੇ ਵੀ ਕੰਮ ਹੈਗੇ ਨੇ, ਉਹ ਕੰਮ ਹਰ ਇੱਕ ਕੰਮ ਹੁੰਦੇ ਆ, ਪਰ ਥੋੜ੍ਹੀ ਜਿਹੀ ਹਿੰਮਤ ਕਰਨ ਦੀ ਲੋੜ ਹੈ। ਸਾਡੇ ਮੰਤਰੀ ਸਾਹਿਬ ਨੇ, ਸਰਦਾਰ ਗੁਲਜ਼ਾਰ ਸਿੰਘ ਰਣੀਕੇ ਸਾਹਿਬ ਨੇ, ਉਹਨਾਂ ਕੋਲ ਉਹਨਾਂ ਦੇ ਥਰੂ ਹਰ ਇੱਕ ਕੰਮ ਹੁੰਦੇ ਆ, ਕਰਦੇ ਆ। ਸੋ ਸਾਰੇ ਇਕੱਠੇ ਹੋਈਏ, ਅਕਾਲੀ ਦਲ ਨੂੰ ਦੇ ਹੱਕ ਵਿੱਚ ਲੋਕਾਂ ਨੂੰ ਲਾਮਬੰਦ ਕਰੀਏ, ਕੰਮ ਕਰੀਏ। ਕੋਈ ਵੀ ਕਿਸੇ ਪ੍ਰਕਾਰ ਦਾ ਕੰਮ, ਇਹ ਨਾ ਕਹੋ ਕਿ ਮੈਂ ਫਲਾਣੇ ਨੂੰ ਮਿਲਿਆ ਭਾਈ ਕੰਮ ਨਹੀਂ ਹੋਇਆ, ਫਲਾਣੇ ਕੋ ਗਿਆ ਕੰਮ ਨਹੀਂ ਹੋਇਆ। ਤੇ ਉਹ ਅੰਮ੍ਰਿਤਸਰ ਦੇ ਵਿੱਚ ਮੈਂ ਹਲਕਾ ਦੱਖਣੀ ਦੇ ਵਿੱਚ ਇੱਥੋਂ ਮੈਂ ਸਟਾਰਟ ਕਰ ਰਿਹਾ। ਕੰਮ ਹੁੰਦੇ ਨੇ ਅਕਾਲੀ ਦਲ ਦੇ ਨਾਂ ਨੂੰ, ਬਾਦਲ ਸਾਹਿਬ ਦੇ ਨਾਂ ਨੂੰ, ਹਰ ਇੱਕ ਪਾਰਟੀ ਦੇ ਕੰਮ ਹੁੰਦੇ। ਔਰ ਤਗੜੇ ਹੋਵੋ, ਹੱਲਾ ਮਾਰੀਏ ਆਪਾਂ। ਤੇ ਜਿਹੜੇ ਵਿਰੋਧੀ ਨੇ, ਜਿਨ੍ਹਾਂ ਨੇ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਸੱਤਾ ਦੇ ਵਿੱਚ ਰਹਿ ਕੇ ਆਨੰਦ ਮਾਣਿਆ ਔਰ ਗੱਦਾਰੀ ਕੀਤੀ, ਗੱਦਾਰੀ ਅਸਲ ਗੱਦਾਰ ਉਹ ਨੇ ਜਿਹੜੇ ਮੌਕਾ ਪ੍ਰਸਤ ਬੰਦੇ ਨੇ, ਉਹਨਾਂ ਨੂੰ ਪਬਲਿਕ ਦੇ ਵਿੱਚ ਨੰਗਿਆਂ ਕਰੀਏ। ਉਹਨਾਂ ਦੀ ਦੇਣ ਕੀ ਆ? ਹਰ ਵਾਰੀ ਉਹ ਜਿਹੜੇ ਬਾਗੀ ਧੜੇ ਵਾਲੇ ਕਹਿ ਦਿੰਦੇ ਜੀ ਫਲਾਣੇ ਨੇ ਜੇਲ੍ਹ ਨਹੀਂ ਕੱਟੀ ਜੀ, ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ ਉਹਨਾਂ ਉਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ, ਕਿਉਂਕਿ ਜੇਲ੍ਹਾਂ ਦਾ ਕੋਈ ਠੇਕਾ। ਉਹ ਜਿਨ੍ਹਾਂ ਨੇ ਕੌਮ ਵਾਸਤੇ, ਪੰਥ ਵਾਸਤੇ ਕੋਈ ਚੰਗਾ ਸਮਾਂ ਕੱਢਿਆ, ਚੰਗੇ ਕੰਮ ਕਰ ਰਹੇ, ਚੰਗਾ ਵਿਕਾਸ ਕਰਦਾ, ਉਹਨਾਂ ਨੂੰ ਅੱਗੇ ਲਿਆਓ। ਹਾਂ, ਕੀ ਗੱਲ ਹੋਈ? ਤਾਂ ਜਿਹਨੇ ਜੇਲ੍ਹ ਕੱਟੀ ਉਹਨੂੰ ਉਹਦੇ ਨਾਂ ਤੇ ਅਕਾਲੀ ਦਲ ਹੀ ਲਾ ਦਿਓ ਸਾਰਾ। ਅਸੀਂ ਜੇਲ੍ਹਾਂ ਕੱਟੀਆਂ ਜੀ, ਅਸੀਂ ਫਲਾਨਾ ਕੰਮ ਕੀਤਾ, ਇਹ ਨਹੀਂ ਗੱਲ। ਜਿਹੜਾ ਬੰਦਾ ਸਮਾਜ ਦੀ ਭਲਾਈ ਵਾਸਤੇ ਇਨਸਾਫ ਕਰਦਾ, ਚੰਗੇ ਕੰਮ ਕਰਦਾ ਵਾ, ਉਹਨੂੰ ਅੱਗੇ ਲਿਆਉਣਾ ਚਾਹੀਦਾ, ਉਹਨੂੰ ਮੌਕਾ ਦੇਣਾ ਚਾਹੀਦਾ। ਔਰ ਜਿਹੜੇ ਢੀਂਡਸਾ ਸਾਹਿਬ ਨੇ ਜਾਂ ਬਾਗੀ ਧੜੇ ਵਾਲੇ, ਕਦੀ ਇਹਨਾਂ ਨੇ ਜੋਧਪੁਰੀਆਂ ਦੀ ਗੱਲ ਕੀਤੀ? ਕਦੀ ਧਰਮੀ ਫੌਜੀਆਂ ਦੀ ਗੱਲ ਕੀਤੀ? ਕਦੀ ਵੀ ਉੱਨੀ ਸੌ ਚੁਰਾਸੀ ਦੇ ਜਿਹੜੇ ਬਾਹਰੋਂ ਆਏ ਉੱਜੜ ਕੇ ਉਹਨਾਂ ਦੀ ਗੱਲ ਕੀਤੀ? ਇਹਨਾਂ ਨੇ ਕੋਈ ਗੱਲ ਨਹੀਂ ਕੀਤੀ, ਇਹਨਾਂ ਨੇ ਸਿਰਫ ਆਪਣੀ ਗੱਲ ਕੀਤੀ ਹੈ। ਜਿੱਥੇ ਇਹਨਾਂ ਨੂੰ ਲਾਭ ਹੁੰਦਾ ਉਸ ਪਾਸੇ ਜਾਂਦੇ ਆ। ਹੋਰ ਅੱਜ ਤੱਕ ਇਹਨਾਂ ਨੇ ਕੋਈ ਇਹੋ ਜਿਹਾ ਕੰਮ ਨਹੀਂ ਕੀਤਾ ਜਿਹੜਾ ਇਹਨਾਂ ਦੇ ਇਹਨਾਂ ਨੂੰ ਸਲਾਹਿਆ ਜਾ ਸਕੇ ਕਿ ਬੱਲੇ ਬੱਲੇ ਇਹਨਾਂ ਨੇ ਬੜਾ ਤਗੜਾ ਕੰਮ ਕਰ ਦਿੱਤਾ। ਔਰ ਬਾਦਲ ਸਾਹਿਬ ਨੇ ਤੇ ਬਹੁਤ ਕੰਮ ਕੀਤੇ। ਮੈਂ ਤੇ ਕਹਿਣਾ ਕਿ ਬਾਦਲ ਸਾਹਿਬ ਵਰਗਾ ਟਾਵਾਂ ਟਾਵਾਂ ਹੀ ਬੰਦਾ ਇਸ ਦੁਨੀਆ 'ਚ ਹੁੰਦਾ। ਔਰ ਸਰਦਾਰ ਗੁਲਜ਼ਾਰ ਸਿੰਘ ਰਣੀਕੇ ਸਾਹਿਬ ਵਰਗੇ ਜਿਹੜੇ ਹਰ ਇੱਕ ਹਲਕੇ ਦੇ ਬੰਦੇ ਦਾ ਕੰਮ ਕਰਦੇ, ਜਿਹੜਾ ਆਉਂਦਾ ਉਹਦਾ ਕੰਮ ਕਰ ਦਿੰਦੇ ਆ। ਔਰ ਮੈਂ ਇਹ ਬੇਨਤੀ, ਮੈਂ ਕਿਸੇ ਤੇ ਕਿੰਤੂ ਪਰੰਤੂ ਨਹੀਂ ਕਰਦਾ, ਪਰ ਮੈਂ ਇਹਨੂੰ ਮੈਨੂੰ ਇੰਨਾ ਪਤਾ ਵਾ ਕਿ ਪਬਲਿਕ ਕੰਮਾਂ ਦੇ ਨਾਲ ਜੁੜੀ ਆ ਔਰ ਕਿਤੇ ਨਾ ਕਿਤੇ ਲੋਕਾਂ ਦੇ ਮਨ ਦੇ ਵਿੱਚ ਰੋਸ ਆ ਕਿ ਅਸੀਂ ਆਹ ਕੰਮ ਲੈ ਕੇ ਗਏ ਸੀ, ਉਹ ਸਾਡਾ ਕੰਮ ਨਹੀਂ ਹੋਇਆ। ਔਰ ਮੈਂ ਹਾਈ ਕਮਾਂਡ ਨੂੰ ਵੀ ਬੇਨਤੀ ਕਰਦਾ ਔਰ ਰਣੀਕੇ ਸਾਹਿਬ ਨੂੰ ਵੀ ਬੇਨਤੀ ਕਰਦਾ ਕਿ ਕੰਮ ਕਰਨੇ ਜ਼ਰੂਰੀ ਹੈ। ਲੋਕਾਂ ਦੇ ਕੰਮ ਹੋਣਗੇ ਤੇ ਲੋਕ ਜੁੜਨਗੇ। ਔਰ ਹਰ ਇੱਕ ਨੂੰ ਨਾਲ ਲੈ ਕੇ ਚੱਲਣ ਦੀ ਆਪਾਂ ਨੂੰ ਲੋੜ ਆ। ਔਰ ਮੈਂ ਇਹ ਯਤਨ ਕਰਨ ਲੱਗਾ ਜੀ ਇੱਕ ਛੋਟਾ ਜਿਹਾ ਕਿ ਜਿਹਦਾ ਵੀ ਕੰਮ ਆ ਭਰਾਓ, ਜਿੰਨੇ ਜੋਗਾ ਮੈਂ ਹੈਗਾ, ਮੈਂ ਹਰ ਇੱਕ ਦੇ ਨਾਲ ਜਾਣ ਨੂੰ ਤਿਆਰ ਔਰ ਜਾਣਾ ਵੀ ਹਾਂ, ਪਰ ਕੰਮ ਕਰਨ ਨੂੰ ਤਿਆਰ ਹਾਂ। ਤੇ ਅਕਾਲੀ ਦਲ ਨੂੰ ਆਪਾਂ ਮਜ਼ਬੂਤ ਕਰੀਏ, ਲੋਕਾਂ ਨੂੰ ਲਾਮਬੰਦ ਕਰੀਏ ਔਰ ਤਿਆਰੀ ਕਰੀਏ ਦੋ ਹਜ਼ਾਰ ਸਤਾਈ ਦੀ। ਇਸੇ ਹੀ ਜਿਹੜੇ ਸਾਲ ਦੇ ਵਿੱਚ ਕਾਰਪੋਰੇਸ਼ਨ ਦੀ ਇਲੈਕਸ਼ਨ ਵੀ ਹੋਣੀ ਹੈ ਤੇ ਸ਼੍ਰੋਮਣੀ ਕਮੇਟੀ ਦੀ ਵੀ ਹੋਣੀ ਹੈ। ਕਮਰ ਕੱਸੇ ਕਰੀਏ, ਆਪਣਿਆਂ ਦੇ ਨੂੰ ਪਛਾਣ ਕਰੀਏ ਔਰ ਅਕਾਲੀ ਦਲ ਨੂੰ ਅੱਗੇ ਲਿਆਈਏ, ਲੋਕਾਂ ਨੂੰ ਲਾਮਬੰਦ ਕਰੀਏ। ਇੰਨੀਆਂ ਬੇਨਤੀਆਂ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।